ਤੇ ਹੁਣ ਇਹ ਤੁਹਾਨੂੰ ਪਤਾ ਹੈ ਵੀ ਗਮੀ ਦੇ ਨਾਲੋਂ ਖੁਸ਼ੀ ਵੱਧ ਜਲਾਉਂਦੀ ਹੈ, ਜਿਹਨਾਂ ਨੂੰ ਪਤਾ ਇਸ ਗੱਲ ਦਾ, ਕਿਉਂਕਿ ਖੁਸ਼ੀ ਦੇ ਵਿੱਚ ਇਮੋਸ਼ਨਲ ਹੋ ਕੇ ਮਨੁੱਖ ਸਮਾਜ ਦੀਆਂ ਕਦਰਾਂ ਕੀਮਤਾਂ ਭੁੱਲ ਜਾਂਦਾ ਹੈ, ਪਰਿਵਾਰਕ ਕਦਰਾਂ ਕੀਮਤਾਂ ਭੁੱਲ ਜਾਂਦਾ ਹੈ, ਰੱਜ ਕੇ ਗੰਦ ਪਾਉਂਦਾ ਦੇਖਿਆ ਨਾ। ਖੁਸ਼ੀਆਂ ਦੇ ਵਿੱਚ ਬਦਫੈਲੀਆਂ ਹੁੰਦੀਆਂ ਨੇ ਨਾ, ਕਿਧਰੇ ਸ਼ਰਾਬਾਂ ਦੇ ਦੌਰ, ਕਿਧਰੇ ਲੱਚਰਵਾਦ, ਕਿਧਰੇ ਕੁਛ। ਸੋ ਇੱਦਾਂ ਇਹ ਸਮਝ ਲਓ ਵੀ ਖੁਸ਼ੀ ਦੇ ਵਿੱਚ ਅੱਗ ਲੱਗ ਰਹੀ ਹੈ। ਇਹ ਖੁਸ਼ੀ 'ਚ ਅੱਗ ਲੱਗਣਾ ਯਾਦ ਰੱਖੋ ਬਣੀ ਦਾ ਫੈਸਲਾ, ਹਰਖ ਸੋਗ। ਪਰ ਜਿਹੜੇ ਜੁੜ ਗਏ ਉਹਨੂੰ ਖੁਸ਼ੀ ਗਮੀ ਜਲਾਉਂਦੀ ਨਹੀਂ, ਉਹ ਖੁਸ਼ੀ ਦੇ ਵਿੱਚ ਇਮੋਸ਼ਨਲ ਹੋ ਕੇ ਗੰਦ ਨਹੀਂ ਪਾਉਂਦੇ। ਇਮੋਸ਼ਨ ਸਮਝ ਗਏ ਨਾ, ਉਤੇਜਿਤ ਹੋਣਾ। ਤਾਂ ਤੇ ਤੇ ਗਮੀ ਦੇ ਵਿੱਚ ਗਮਗੀਨ ਨਹੀਂ ਹੁੰਦੇ, ਗਮੀ ਵਿੱਚ ਗਮਗੀਨ ਹੋ ਕੇ ਦੁਖੀ ਨਹੀਂ ਹੁੰਦੇ, ਇੱਦਾਂ ਨਹੀਂ ਕਰਦੇ। ਉਹ ਖੁਸ਼ੀ ਵਿੱਚ ਉਤੇਜਿਤ ਹੋ ਕੇ ਗੰਦ ਨਹੀਂ ਪਾਉਂਦੇ, ਉਹਨੂੰ ਮੰਨਿਆ ਜਾਊ ਵੀ ਲੱਗ ਗਈ ਤਾਂ ਵੀ ਬਾਣੀ। ਇਹ ਤਾਂ ਖੁਸ਼ੀ ਗਮੀ 'ਚ ਇੱਕ ਬਿਰਤੀ ਰਹਿੰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨੈ।
ਦੁੱਖ ਨਹੀਂ ਮੰਨੈ, ਮੰਨੈ।
ਲੱਗ ਗਿਆ ਨਾ ਪਤਾ ਵੀ ਬਾਣੀ ਲੱਗ ਗਈ। ਸੋ ਇਦਾਂ ਹਰਖ ਸੋਗ ਦਾ ਜਾਂ ਨਹੀਂ ਤੇ ਨਹੀਂ ਤਾਂ ਦੇਖਦੇ ਹੀ ਆਪਾਂ ਕਿੰਨੀਆਂ ਬਦਫੈਲੀਆਂ ਖੁਸ਼ੀਆਂ ਦੇ ਨਾਂ ਦੇ ਉੱਤੇ। ਤੇ ਕਈ ਕਈ ਥਾਂ ਦੇ ਉੱਤੇ ਇੱਕ ਇਦਾਂ ਵੀ ਸੁਰਤੀ ਬਿਰਤੀ ਬਹੁਤ ਨੀਵੇਂ ਪੱਧਰ ਤੇ ਆਉਂਦੀ ਹੈ ਇਦਾਂ ਅੱਗ। ਤੇ ਕਈ ਵਾਰੀ ਬਾਹਰੀ ਦੀ ਆਪਾਂ ਲਾਈਏ ਤਾਂ ਸਪਸ਼ਟ ਅੱਗ ਵੀ ਲੱਗਦੀ ਹੈ ਨੋਟਾਂ ਨੂੰ। ਦੋ ਦੋ ਹਜ਼ਾਰ ਦੇ ਨੋਟਾਂ ਨੂੰ ਅੱਗ ਤੁਸੀਂ ਕਹੋਗੇ ਤਾਂ ਬੰਦ ਹੋ ਗਏ ਹੁਣ, ਕਹੋਗੇ ਮੈਂ ਕਹਿੰਦਾ ਲੱਗਦੀ ਅੱਜ ਵੀ, ਅੱਜ ਵੀ ਲੱਗਦੀ ਹੈ ਦੋ ਦੋ ਹਜ਼ਾਰ ਦੇ ਨੋਟਾਂ ਨੂੰ। ਉਹ ਇੱਕ ਪਟਾਕਾ ਦੋ ਹਜ਼ਾਰ ਦਾ ਆਉਂਦਾ, ਉਹ ਦੋ ਹਜ਼ਾਰ ਦਾ ਨੋਟ ਹੀ ਹੋ ਗਿਆ ਨਾ ਕਦਨ ਦਾ। ਕਹਿੰਦੇ ਸੱਤ ਅੱਠ ਰੰਗ ਕੱਢਦਾ ਤਾਂ ਹਾਂ, ਸੱਤ ਅੱਠ ਪਟਾਕੇ ਜੇ ਪੈਂਦੇ ਆ। ਹਾਂਜੀ, ਕਾਕੇ ਦਾ ਵਿਆਹ ਵੀਹ ਪੱਚੀ ਚਲਾਤੇ, ਦੋ ਹਜ਼ਾਰ ਦੇ ਵੀਹ ਪੱਚੀ ਨੋਟਾਂ ਨੂੰ ਅੱਗ ਲਾਤੀ, ਪੰਜਾਹ ਹਜ਼ਾਰ ਫੂਕਤਾ ਕਹਿੰਦੇ ਵਿਆਹ। ਬੋਲੋ ਸਤਨਾਮ, ਫੂਕਤਾ ਕਿ ਨਾ ਫੂਕਤਾ? ਬੋਲੋ, ਚੱਲਦਾ ਨਾ। ਫਿਰ ਦੇਖੋ ਕਿਵੇਂ ਕਿਵੇਂ ਫੂਕਿਆ ਜਾ ਰਿਹਾ, ਕਿਸ ਤਰ੍ਹਾਂ ਨਜਾਇਜ਼ ਖਰਚੇ ਉਹ ਮਾਰ ਕੇ ਤੇ। ਸੋ ਅੱਜ ਇਹ ਕਿੰਨਾ ਕਹਿਣ ਦਾ ਭਾਵ ਸਾਡੇ ਵਿੱਚ ਕਿੰਨਾ ਕੁਛ ਆ ਗਿਆ, ਬਸ ਲੋਕ ਦਿਖਾਵਾ ਫਾਰਮੈਲਿਟੀ 'ਚ ਕੰਨਾਂ ਨਾਲ ਬਸ ਇਹ ਕਹਿ ਲਓ। ਤਾਂ ਹੀ ਕਿਸੇ ਨੇ ਕਿਹਾ ਸੀ ਵੀ ਦੁੱਖ ਹੀ ਬਹੁਤ ਵੱਡਾ ਹੈ। ਕਿਹੜਾ ਭਲਾ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ।
ਲੋਕ?
ਬਸ ਆਈਂ ਝੁੱਗਾ ਚੌੜ ਕਰਾ ਲਿਆ, ਕੀ ਕਹਿਣਗੇ ਲੋਕ, ਝੁੱਗੀ ਚੌੜ ਕਰਾ ਲੈਂਦੇ ਕਈ ਤਾਂ ਅੱਡੀ ਚੱਕ ਫਾਹਾ, ਸਮਝ ਗਏ ਨਾ? ਅੱਡੀ ਚੱਕ ਫਾਹਾ ਕੀ ਹੁੰਦਾ? ਆਪਣੀ ਆਮਦਨ ਤੋਂ ਵੱਧ ਖਰਚ ਕਰਨਾ। ਜਿਹਨੇ ਆਮਦਨ ਤੋਂ ਵੱਧ ਖਰਚ ਕਰਨਾ ਸ਼ੁਰੂ ਕਰ ਦਿੱਤਾ, ਉਹਨੇ ਆਪਣੇ ਆਪ ਨੂੰ ਫਾਹਾ ਲੈਣਾ ਸ਼ੁਰੂ ਕਰਤਾ। ਲੈਂਦੀ ਹੈ ਨਾ ਦੁਨੀਆ, ਕਾਹਦੇ ਵਾਸਤੇ? ਕੰਨਾਂ ਨਾਲ। ਲੋਕ ਕੀ ਕਹਿਣਗੇ? ਕੰਨਾਂ ਨਾਲ ਆਪਣੀ ਵਡਿਆਈ ਸੁਣਨ ਵਾਸਤੇ ਤੇ ਜਾਂ ਨੱਕ ਦੇ ਚੱਕਰ 'ਚ। ਇਹ ਭੈਣਾਂ ਇਹਨੂੰ ਨੱਕ ਕਹਿ ਦਿੰਦੀਆਂ, ਕਹਿੰਦੀਆਂ ਹੁੰਦੀਆਂ ਘਰੇ ਵੀ ਐਂ ਤਾਂ ਜੀ ਕਰਨੀ ਪਊ, ਨਹੀਂ ਤਾਂ ਆਪਣਾ ਨੱਕ ਨਹੀਂ ਰਹਿਣਾ। ਪਤਾ ਨਹੀਂ ਨੱਕ ਨੂੰ ਕੀ ਹੁੰਦਾ।
ਇਹ ਨੱਕ ਤੇ ਕੰਨ ਦੇ ਚੱਕਰ ਵਿੱਚ ਦੁਨੀਆ ਬੜੇ ਦਿਖਾਵੇ ਕਰਦੀ ਹੈ, ਬੜੇ ਮਾਇਆ ਫੂਕਦੀ ਹੈ। ਤੇ ਜਿਹਨੇ ਵੱਢਤੀ ਦੋਨਾਂ ਥਾਵਾਂ ਤੋਂ ਤਾਂ ਮੰਨਿਆ ਜਾਊ ਵੀ ਲੱਗ ਗਈ ਬਾਣੀ, ਵੱਢਤੀ। ਕਿਉਂ ਗੁਰੂ ਦੀ ਗੱਲ ਮੰਨ ਲਈ? ਕੀ ਕਹਿੰਦੇ ਕੱਟ ਵੱਢਦੇ ਕਹਿੰਦੇ ਦੋਨਾਂ ਥਾਵਾਂ ਤੋਂ, ਇੱਥੇ ਚੁੰਬੜੀ ਹੋਈ ਹੈ, ਇੱਕ ਇੱਥੇ ਚੁੰਬੜੀ ਹੋਈ ਹੈ। ਭਾਵੇਂ ਕਿ ਇਹਨਾਂ ਕੰਨਾਂ ਨਾਲ ਆਪਣੀ ਵਡਿਆਈ ਸੁਣਨ ਵਾਸਤੇ ਨੱਕ ਦੇ ਚੱਕਰ ਦੇ ਵਿੱਚ ਹੀ ਸਾਰੇ ਦਿਖਾਵੇ ਚੱਲਦੇ ਆ ਨਾ, ਖਰਚੇ ਸਾਰਾ ਦੋਨਾਂ ਥਾਂ ਤੋਂ ਕੱਟਦੇ ਕਹਿੰਦੇ, ਕਹਿੰਦੇ ਲਓ ਜੀ ਵੱਢਤੀ, ਮੰਨ ਲਈ ਗੱਲ ਬਾਣੀ ਦੀ, ਵੱਢਤੀ ਵੱਢਤੀ ਪੜੋ, ਨਾਕੋਂ ਕਾਟੀ, ਨੱਕ ਤੋਂ ਕੱਟਤੀ ਬਾਣੀ ਪੜੋ, ਇਦਾਂ ਹੀ ਲਿਖਿਆ ਬਾਣੀ ਚ, ਨਾਕੋਂ ਕਾਟੀ, ਕਾਨੋਂ ਕਾਟੀ, ਕਾਟ ਕੂਟ ਕੇ ਡਾਰੀ।
ਕਾਟੀ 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 ਡਾਰੀ।
ਨੱਕ ਤੋਂ ਵੀ ਕੱਟਤੀ, ਕੰਨ ਤੋਂ ਵੀ ਕੱਟਤੀ, ਵੱਢ ਵੁੱਢ ਕੇ ਸਿੱਟਤੀ। ਭਾਵੇਂ ਆਪਾਂ ਖਿਆਲ ਹੀ ਨਹੀਂ ਕਰਦੇ ਵੀ ਲੋਕ ਕੀ ਕਹਿੰਦੇ ਆ, ਆਪਾਂ ਨੱਕ ਦਾ ਚੱਕਰ ਛੱਡਤਾ, ਆਪਾਂ ਅਸਲੀ ਜੀਵਨ ਜਿਉਣੇ ਆ। ਬੋਲੋ ਸਤਨਾਮ ਆਪਾਂ ਕੰਨੀ ਨਹੀਂ ਕਰਦੇ ਲੋਕਾਂ ਕੰਨੀ।
ਸ੍ਰੀ ਵਾਹਿਗੁਰੂ।
ਆਹ ਗਿਆਨ ਲੱਗ ਗਈ ਨਾ ਬਾਣੀ, ਜਦੋਂ ਲੱਗ ਗਈ ਫਿਰ ਬਾਣੀ ਜਿਹਨੂੰ ਲੱਗ ਗਈ ਉਹ ਫਾਰਮੈਲਿਟੀ ਨਹੀਂ ਕਰਦਾ।